ਇਹ ਕੋਸ਼ਿਸ਼ ਕਰੋ ਕਿ ਆਪ ਆਪਣੇ ਬੇਟਿਆਂ ਨੂੰ ਆਪਣੇ ਪਿਓ ਦੇ ਪ੍ਰਤੀ, ਪਿਓ ਨੂੰ ਆਪਣੇ ਬੇਟੇ ਦੇ ਪ੍ਰਤੀ ਪਿਆਰ ਜਤਾਉਣ ਦੀ ਕੋਸ਼ਿਸ਼ ਕਰੋ, ਪ੍ਰੇਮ ਬਣਾਉਣ ਦੀ ਕੋਸ਼ਿਸ਼ ਕਰੋ। ਇਹ ਮਾਂ ਦਾ ਫਰਜ਼ ਹੈ ਬੇਟੇ ਨੂੰ ਔਰ ਬਾਪ ਨੂੰ ਉਹਨਾਂ ਵਿੱਚ ਬਹਿਸ ਨੂੰ ਖਤਮ ਕਰਕੇ, ਲੜਾਈ ਨੂੰ ਖਤਮ ਕਰਕੇ ਉਹਨਾਂ ਵਿੱਚ ਇੱਕ ਲੈ ਕੇ ਆਉਣ, ਕਿਉਂਕਿ ਬੇਟਾ ਆਪਣੇ ਬਾਪ ਦੇ ਦੁਆਰਾ ਉੱਚੀਆਂ ਬੁਲੰਦੀਆਂ ਉੱਪਰ ਜਾ ਸਕਦਾ ਹੈ ਯੀਸ਼ੂ ਕੇ ਨਾਮ ਮੇਂ। ਇਹ ਦੁਨੀਆ ਦੀਆਂ ਦੋ ਚੀਜ਼ਾਂ ਆਪ ਬਲੈਸ ਕਰ ਸਕਦੀਆਂ ਨੇ। ਦੁਨੀਆ ਦੇ ਦੋ ਚੀਜ਼ਾਂ, ਇੱਕ ਤੁਹਾਡਾ ਮਾਂ, ਇੱਕ ਤੁਹਾਡਾ ਬਾਪ ਤੁਹਾਡੇ ਲਈ ਦਿਲੋਂ ਦੁਆ ਕਰਦਾ ਹੈ, ਇੱਕ ਤੁਹਾਡਾ ਅਗੁਆ ਜਿੱਥੇ ਆਪ ਦਿਲ ਤੋਂ ਜੁੜ ਗਏ। ਅਗੁਏ ਨਾਲ ਵੀ ਦਿਲ ਤੋਂ ਜੁੜਨਾ ਹੈ, ਐਵੇਂ ਨਹੀਂ ਹੈ ਅੱਜ ਇੱਥੇ ਚਲੇ ਗਏ, ਅੱਜ ਉੱਥੇ ਚਲੇ ਗਏ। ਕਿ ਜਦੋਂ ਪਾਸਟਰ ਨੂੰ ਪਤਾ ਲੱਗਦਾ ਕਿ ਇਹ ਉੱਥੇ ਹੈ, ਇਹ ਉੱਥੇ ਚਲਾ ਗਿਆ, ਕਦੇ ਵੀ ਪਾਸਟਰ ਦਿਲੋਂ ਪ੍ਰਾਰਥਨਾ ਨਹੀਂ ਕਰ ਸਕਦਾ, ਕਦੇ ਵੀ ਉਹਦੇ ਦਿਲ ਤੋਂ ਪ੍ਰਾਰਥਨਾ ਨਹੀਂ ਨਿਕਲੇਗੀ। ਕਿਉਂਕਿ ਇਸ ਲਈ ਬਾਈਬਲ 'ਚ ਲਿਖਿਆ, ਏਲੀਆ ਨੇ ਤਨੋਂ ਮਨੋਂ ਪ੍ਰਾਰਥਨਾ ਕੀਤੀ, 3.5 ਸਾਲ ਮੀਂਹ ਨਾ ਪਵੇ, ਤਾਂ 3.5 ਸਾਲ ਮੀਂਹ ਨਹੀਂ ਪਿਆ। ਲਿਖਿਆ, ਕਹਿੰਦਾ ਮੈਨੂੰ ਜਿਉਂਦੇ ਯਹੋਵਾ ਦੀ ਸਹੁੰ, ਮੇਰੇ ਹੁਕਮ ਤੋਂ ਬਿਨਾਂ ਨਾ ਤਾਂ ਮੀਂਹ ਆਏਗਾ ਤੇ ਨਾ ਤਰੇਲ ਪਏਗੀ। ਉੱਥੇ ਲਿਖਿਆ ਕਿ ਤਨੋਂ ਮਨੋਂ ਪ੍ਰਾਰਥਨਾ ਕੀਤੀ ਤੇ ਪਰਮੇਸ਼ਰ ਨੇ ਉਦਾਂ ਹੀ ਕੀਤਾ। ਅੱਜ ਇਸ ਲਈ ਮੈਂ ਆਪਕੋ ਇਹ ਵਚਨ ਦੇ ਰਿਹਾ ਹਾਂ ਕਿ ਜੋ ਆਪਕੀ ਇਹ ਤਿੰਨ ਚਾਰ ਪੁਆਇੰਟ ਮੈਂ ਆਪਕੋ ਦਊਂਗਾ ਕਿ ਤੁਸੀਂ ਉਹ ਪੁਆਇੰਟਾਂ ਨੂੰ ਨੋਟ ਕਰਨਾ ਆਪਣੇ ਬਾਈਬਲ ਦੇ ਉੱਪਰ, ਆਪਣੇ ਕਾਪੇ ਦੇ ਉੱਪਰ। ਸਭ ਤੋਂ ਪਹਿਲਾਂ ਅਸੀਂ ਇਹ ਨੋਟ ਕਰਨਾ ਕਿ ਰਿਬਕਾ ਦਾ ਅਰਥ ਹੈਗਾ ਆਉਣ ਵਾਲੇ ਸਮੇਂ ਨੂੰ ਜਾਚਣ ਵਾਲੀ, ਜਿਹਦਾ ਮਤਲਬ ਹੈਗਾ ਪਰਖ ਕਰਨ ਵਾਲੀ, ਜਿਹਨੂੰ ਆਪਾਂ ਕਹਿ ਸਕਦੇ ਪਰਖ ਦਾ ਆਤਮਾ ਰਿਬਕਾ ਦੇ ਅੰਦਰ ਸੀਗਾ। ਰਿਬਕਾ ਜਿਹੜੀ ਮਾਂ ਹੈ ਨਾ, ਉਹਨੂੰ ਸਾਰੇ ਬੱਚੇ ਇੱਕ ਹੁੰਦੇ ਨੇਗੇ, ਪਰ ਇੱਕ ਬੱਚਾ ਖਾਸ ਵੀ ਹੁੰਦਾਗਾ ਜਿਹੜਾ ਆਪਣੀ ਮਾਂ ਦੀ ਜ਼ਿਆਦਾ ਇੱਜ਼ਤ ਕਰਦਾ ਹੈ, ਜਿਹੜਾ ਆਪਣੀ ਮਾਂ ਨੂੰ ਜ਼ਿਆਦਾ ਪ੍ਰੇਮ ਕਰਦਾ ਹੈ, ਪਿਆਰ ਕਰਦਾ ਹੈ। ਇੱਕ ਭਰਾ ਮੈਨੂੰ ਦੱਸ ਰਿਹਾ ਸੀ, ਕਹਿੰਦਾ ਮੇਰਾ ਬੇਟਾ ਆਪਦੀ ਮਾਂ ਨੂੰ ਤਾਂ ਸਮਝਦੇ ਨਹੀਂ ਕੁਛ, ਮਾਂ ਦੇ ਮੂਹਰੇ ਬੋਲਦਾ, ਮਾਂ ਦੇ ਇਹ ਕਰਦਾ, ਤਕੜਾ ਕਰਦਾ, ਕਹਿੰਦਾ ਮੈਥੋਂ ਥੋੜਾ ਚੱਲਦਾ ਹੈਗਾ। ਹੁਣ ਮੰਨ ਲਓ ਦੋ ਬੱਚੇ ਨੇ ਮਾਂ ਦੇ, ਇੱਕ ਉਹਦੀ ਇੱਜ਼ਤ ਕਰ ਰਿਹਾ ਹੈ, ਪਿਆਰ ਦੇ ਰਿਹਾ ਹੈ, ਪ੍ਰੇਮ ਦੇ ਰਿਹਾ ਹੈ, ਦੂਸਰਾ ਉਹਨੂੰ ਉਲਟ ਬੋਲਦਾ, ਉਹਦੇ ਖਿਲਾਫ ਬੋਲਦਾ, ਉਹਦੇ ਮੂਹਰੇ ਬੋਲਦਾ। ਮਾਂ ਨੂੰ ਪਿਆਰ ਤਾਂ ਕਰਦੀ ਹੈ, ਕੋਈ ਮਾਂ ਦੀ ਮਮਤਾ ਐਸੀ ਹੈ, ਪਰ ਜੋ ਅੰਦਰੋਂ ਜਿਹੜਾ ਪ੍ਰੇਮ ਹੈ ਮਾਂ ਦੇ ਉਸ ਬੱਚੇ ਦੇ ਪ੍ਰਤੀ, ਉਹ ਉਹੀ ਮਾਂ ਕਰ ਸਕਦੀ ਹੈ ਜਿਹੜਾ ਬੱਚਾ ਆਪਣੇ ਦਿਲ ਦੇ ਵਿੱਚ ਆਪਣੇ ਮਾਂ ਦੇ ਪ੍ਰਤੀ ਪ੍ਰੇਮ ਰੱਖਦਾ ਹੈ। ਪਰਮੇਸ਼ਰ ਵੀ ਜਾਣਦਾ ਆਪਕਾ ਪਿਆਰ ਆਪਕੀ ਮਾਂ ਨਾਲ ਕੈਸਾ ਪਿਆਰ ਹੈ, ਆਪਕੇ ਅਗੁਏ ਨਾਲ ਪਿਆਰ ਕੈਸਾ ਹੈ, ਆਪ ਕੀ ਕਰਨਾ ਹੈ ਅੱਗੇ ਜਾ ਕੇ, ਆਪ ਕਿੰਨੀ ਬਲੈਸਿੰਗ ਨੂੰ ਪਾ ਸਕਦੇ ਹੋ, ਆਪ ਕਿੰਨੀ ਜ਼ਿੰਮੇਵਾਰੀ ਸਮਝ ਸਕਦੇ ਹੋ। ਇੱਕ ਮਾਂ ਨੂੰ ਪਤਾ ਹੁੰਦਾ ਆਪਣੇ ਬੱਚਿਆਂ ਲਈ ਕਿ ਕਿਹੜਾ ਬੱਚਾ ਜ਼ਿੰਮੇਵਾਰੀ ਚੱਕ ਸਕਦਾ, ਕਿ ਬੇਟੇ ਮਾਂ ਪਿਓ ਨੂੰ ਪਤਾ ਹੁੰਦਾ ਕਿ ਮੇਰਾ ਬੇਟਾ ਕਿਹੜਾ ਇਹ ਕੰਮ ਕਰ ਸਕਦਾ ਹੈ। ਉਹ ਕਦੇ ਵਾਸਤੇ ਉਹਨੂੰ ਸੋਚ ਸਮਝ ਕੇ ਉਹ ਕੰਮ ਦਿੰਦਾ, ਡਿਸੀਜਨ ਲੈਂਦਾ ਆਪਣੀ ਲਾਈਫ ਦੇ ਵਿੱਚ। ਉਸੇ ਤਰ੍ਹਾਂ ਐਸਾ ਕੰਮ ਕਰੋ ਆਪਣੇ ਮਾਂ ਦੇ ਸਾਹਮਣੇ, ਆਪਣੇ ਪਿਓ ਦੇ ਸਾਹਮਣੇ ਕਿ ਉਹ ਅੱਛਾ ਡਿਸੀਜਨ ਤੁਹਾਡੇ ਲਈ ਲੈ ਸਕਣ। ਜਿਸ ਤਰ੍ਹਾਂ ਰਿਬਕਾ ਨੇ ਡਿਸੀਜਨ ਲਿਆ ਕਿ ਏਸਾਓ ਨੂੰ ਛੱਡ ਦਿਓ, ਏਸਾਓ ਵੱਡਾ ਸੀ। ਅੱਜ ਇੱਕ ਆਪਾਂ ਦੇਖਦੇ ਹਾਂ ਸੰਸਾਰ ਦੇ ਵਿੱਚ, ਆਪਾਂ ਸੰਸਾਰ 'ਚ ਦੇਖਦੇ ਹਾਂ, ਜੇ ਸ਼ੁਰੂ ਆਪਾਂ ਦੇਖੀਏ, ਜਦੋਂ ਆਪਾਂ ਆਦਮ ਨੂੰ ਦੇਖੀਏ ਤਾਂ ਆਦਮ ਵੀ ਔਰ ਹਵਾ ਵੀ ਛੋਟੇ ਨੂੰ ਪ੍ਰੇਮ ਕਰਦੇ ਸੀ, ਹਾਵਲ ਨੂੰ ਪਿਆਰ ਕਰਦੇ ਸੀ। ਹਾਵਲ ਜ਼ਿਆਦਾ ਪ੍ਰੇਮ ਕਰਦਾ ਸੀ ਆਪਣੀ ਮਾਂ ਨੂੰ, ਆਪਣੇ ਬਾਪ ਨੂੰ ਔਰ ਪਰਮੇਸ਼ਰ ਨੂੰ ਪ੍ਰੇਮ ਕਰਦਾ।